ABP Sanjha, ਤੁਹਾਨੂੰ ਰੱਖੇ ਅੱਗੇ।
Jagdev Singh jassowal, ਜਿਨ੍ਹਾਂ ਨੂੰ ਨਮ ਅੱਖਾਂ ਨਾਲ ਹਰ ਕੋਈ ਅਲਵਿਦਾ ਕਹਿ ਰਿਹਾ ਹੈ। ਜਿਉਂਦੇ ਜੀ ਤਾਂ ਆਪਣਾ ਜੀਵਨ jassowal ਨੇ ਲੋਕਾਂ ਦੇ ਨਾਮ ਲਗਾਇਆ ਹੀ, ਪਰ ਕਲਾ ਦੇ ਪਹਿਰੇਦਾਰ ਦੇਹਦਾਨ ਕਰਨ ਦਾ ਵੀ ਕਰਾਰ ਜਿਉਂਦੇ ਜੀ ਕਰ ਗਏ। ਪਰ ਹਸਪਤਾਲ ਵੱਲੋਂ ਉਹਨਾਂ ਦੀ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਸਾਡੇ ਸਾਰੇ ਪੰਜਾਬੀਆਂ ਦਾ, ਖਾਸ ਕਰਕੇ ਸੱਭਿਆਚਾਰ ਨੂੰ ਜਿਹੜੇ ਮਾਨਤਾ ਦਿੰਦੇ ਸੀ, ਉਹਨਾਂ ਦਾ ਜਿਹੜਾ ਹੈ ਜੜ੍ਹੋਂ ਹੀ ਬੂਟਾ ਟੁੱਟ ਗਿਆ ਸਾਡੇ ਨਾਲ ਤਾਂ। ਮੈਨੂੰ ਇੰਨਾ ਅਫਸੋਸ ਆਪਣੀ ਮਾਂ 'ਤੇ ਨਹੀਂ ਹੋਇਆ ਜਿੰਨਾ।
ludhiana ਤੋਂ ਤਕਰੀਬਨ 9 ਕਿਲੋਮੀਟਰ ਦੂਰ ਸਾਲ 1935 ਚ ਪਿੰਡ jassowal 'ਚ ਜਨਮ ਹੋਇਆ ਕਲਾ ਜਗਤ ਦੀ ਮਹਾਨ ਸ਼ਖਸੀਅਤ ਜਗਦੇਵ ਸਿੰਘ jassowal ਦਾ। ਕਲਾ ਨਾਲ ਤਾਂ ਇਹਨਾਂ ਦਾ ਲਗਾਅ ਇੰਨਾ ਸੀ ਕਿ ਹਸਪਤਾਲ ਰਹਿੰਦੇ ਵੀ ਬੁੱਕ ਰਿਲੀਜ਼ ਕੀਤੀ। ਪੰਜਾਬੀ ਸੱਭਿਆਚਾਰ ਦੇ ਬਾਬਾ ਬੋਹੜ, ਜਿਨ੍ਹਾਂ ਨੂੰ ਕੁਝ ਦੇਰ ਸਿਆਸਤ ਵੀ ਭਾਈ, ਪਰ ਸਿਆਸਤ ਦਾ ਮੋਹ ਛੱਡ ਕਲਾ ਤੇ ਸੱਭਿਆਚਾਰ ਦੇ ਰੰਗ ਬਿਖੇਰਨ ਲੱਗ ਪਏ। jassowal ਤੇ ਲਿਖੀ ਕਿਤਾਬ ਜੀਵਨ ਤੇ ਸ਼ਖਸੀਅਤ ਪੜ੍ਹ ਕੇ ਪਤਾ ਲੱਗਦਾ ਹੈ ਕਿ jassowal ਲਈ ਪੰਜਾਬ ਦਾ ਸੱਭਿਆਚਾਰ ਉਹਨਾਂ ਦੀ ਪੱਗ ਵਾਂਗਰਾ ਸੀ ਤੇ ਸਿਆਸਤ ਉਹਨਾਂ ਦੀ ਜੁੱਤੀ ਵਾਂਗ। ਪੰਜਾਬੀ ਸੱਭਿਆਚਾਰ ਦੀਆਂ ਕਈ ਸ਼ਖਸੀਅਤਾਂ ਆਪਣੀ ਕਾਮਯਾਬੀ ਦਾ ਸਿਹਰਾ jassowal ਸਿਰ ਬੰਨ੍ਹਦੀਆਂ ਨੇ, ਕਿਉਂਕਿ ਜੋ ਦੇਣ jassowal ਨੇ ਕਲਾ ਜਗਤ ਨੂੰ ਦਿੱਤੀ, ਉਹ ਲਫ਼ਜ਼ਾਂ 'ਚ ਬਿਆਨ ਨਹੀਂ ਹੋ ਸਕਦੀ।
ABP Sanjha, ਤੁਹਾਨੂੰ ਰੱਖੇ ਅੱਗੇ।